ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ 350 ਸਾਲਾ ਸਾਈਕਲਿੰਗ ਸ਼ਹੀਦੀ ਸਥਾਨ ਸੀਸਗਨ ਸਾਹਿਬ ਤੋਂ ਲੈ ਕੇ ਜਨਮ ਸਥਾਨ ਗੁਰੂ ਕੇ ਮਹਿਲ ਸੀ ਅੰਮ੍ਰਿਤਸਰ ਸਾਹਿਬ ਤੱਕ ਮੈਂ ਸਮਝਦਾ ਕਿ ਇਹ ਬੜੇ ਦਿਨਾਂ ਤੋਂ ਦਿਮਾਗ ਸੀਗਾ ਕਿਉਂਕਿ ਇਸ ਤੋਂ ਪਹਿਲੇ 1999 ਦੇ ਵਿੱਚ ਜਦੋਂ 300 ਸਾਲਾ ਖਾਲਸਾ ਸਿਰਜਣਾ ਦਿਵਸ ਆਇਆ ਸੀਗਾ ਤੇ ਅਸੀਂ ਦਿੱਲੀੋਂ ਅਨੰਦਪੁਰ ਸਾਹਿਬ ਤੱਕ ਅਸੀਂ ਇੱਕ ਰੰਗਰੇਟਾ ਮਾਰਚ ਲੈ ਕੇ ਗਏ ਸੀ ਜਿਹਦੇ ਵਿੱਚ ਉਸੇ ਰਾਤੋ ਜਿੱਥੋਂ ਭਾਈ ਜੈਤਾ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਸੀ ਅਸੀਂ ਉਸੇ ਰਾਤੇ ਯਾਤਰਾ ਕੀਤੀ ਸੀ ਔਰ ਦਸਾਂ ਦਿਨਾਂ ਚ ਪਹੁੰਚੇ ਸੀ 374 ਕਿਲੋਮੀਟਰ ਦਾ ਸਫਰ ਤੈਅ ਕਰਦੇ ਹੋਏ ਇਹ ਜਦੋਂ ਅਸੀਂ ਯਾਤਰਾ ਪਲਾਨ ਕੀਤੀ ਕਿ ਸਾਈਕਲਿੰਗ ਕਰਦੇ ਹੋਏ ਅਸੀਂ ਆਵਾਂਗੇ ਇਹਦੇ ਪਿੱਛੇ ਬੜੀ ਸੋਚ ਸੀਗੀ ਸੋਚੇ ਸੀਗੀ ਇੱਕ ਤੇ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਹੜੀ ਅਦੁੱਤੀ ਕੁਰਬਾਨੀ ਹੈ ਉਨਾ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਜਿਹੜੀ ਇਹ ਕੁਰਬਾਨੀ ਹੈ ਉਸ ਨੂੰ ਅਸੀਂ ਸਮਰਪਿਤ ਹੋ ਕੇ ਜਿਹੜੇ ਪ੍ਰੋਗਰਾਮ ਲੀਕੇ ਨੇ ਸਾਡੇ ਕੀਰਤਨ ਦਰਬਾਰ ਵੀ ਚੱਲ ਰਹੇ ਨੇ ਨਗਰ ਕੀਰਤਨ ਵੀ ਚੱਲ ਰਹੇ ਨੇ ਗੋਸ਼ਟੀਆਂ ਵੀ ਚੱਲ ਰਹੀਆਂ ਨੇ ਔਰ ਸੈਮੀਨਾਰਸ ਵਗੈਰਾ ਇਸ ਤੋਂ ਇਲਾਵਾ ਹੋਰ ਕਈ ਪ੍ਰੋਗਰਾਮ ਹੋ ਰਹੇ ਨੇ ਕਲਚਰਲ ਜਾਂ ਧਾਰਮਿਕ ਪ੍ਰੋਗਰਾਮ ਹੋ ਰਹੇ ਨੇ ਗੁਰਤੇਗ ਬਾਦਰ ਪਾਸ਼ਾ ਤੇ ਲੇਕਿਨ ਅਸੀਂ ਇਹ ਸਾਈਕਲ ਯਾਤਰਾ ਕਿਸ ਲਈ ਸੋਚੀ ਮੈਂ ਉਸ ਤੇ ਜਰਾ 2 ਮਿੰਟ ਜ਼ਰੂਰ ਲਗਾਉਣਾ ਚਾਹਨਾ ਵਾਂ ਗੁਰੂ ਤੇਗ ਬਹਾਦਰ ਪਾਸ਼ਾ ਦਾ ਜਿਹੜੀ ਸ਼ਹਾਦਤ ਹੈ ਉਹਨਾਂ ਦੇ ਜੀਵਨ ਤੋਂ ਜੋ ਸੰਦੇਸ਼ ਮਿਲਦੇ ਨੇ ਜੋ ਕਦਰਾਂ ਕੀਮਤਾਂ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਿਤਾ ਤੱਕ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਉਹਨਾਂ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਸ਼ਾ ਨੇ ਸ਼ਹਾਦਤ ਦਿੱਤੀ ਸੀਗੀ ਧਰਮ ਪਰिवर्तन ਦੇ ਖਿਲਾਫ ਕੋਈ ਸਾਡਾ ਇਸ਼ੂ ਨਹੀਂ ਸੀਗਾ ਸ਼ਾਹਜਹਾਂ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖਾਂ ਦਾ ਕੋਈ ਇਸ਼ੂ ਨਹੀਂ ਸੀ ਲੇਕਿਨ ਜਦੋਂ ਕਸ਼ਮੀਰੀ ਪੰਡਿਤ ਪੰਡਿਤ ਕਿਰਪਾ ਰਾਮ ਮੰਨਦੇ ਨੇ ਔਰ ਆਪਣੀ ਅਜ਼ੋਈ ਰੱਖਦੇ ਨੇ ਗੁਰੂ ਸਾਹਿਬ ਦੇ ਅੱਗੇ ਅਨੰਦਪੁਰ ਸਾਹਿਬ ਔਰ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਵੀ ਉੱਥੇ ਮੌਜੂਦ ਹੁੰਦੇ ਨੇ ਤੇ ਗੁਰੂ ਸਾਹਿਬ ਬੜੇ ਰਾਮ ਨਾਲ ਮਨਾ ਕਰ ਸਕਦੇ ਸੀ ਕਿ ਵੀ ਸਾਨੂੰ ਕੀ ਲੋੜ ਹੈ ਅਸੀਂ ਮੁਗਲ ਸਲਤਨਤ ਦੇ ਨਾਲ ਅਸੀਂ ਲੋਹਾ ਲਈਏ ਅਸੀਂ ਉਹਨਾਂ ਦੇ ਨਾਲ ਆੜਾ ਲਈਏ ਲੇਕਿਨ ਜੋ ਸਿੱਖ ਧਰਮ ਦੇ ਅਸੂਲ ਨੇ ਕਿ ਜਦੋਂ ਕੋਈ ਤੁਹਾਡੇ ਕੋਲ ਮਜ਼ਲੂਮ ਆਏਗਾ ਤੁਹਾਨੂੰ ਉਹਦੀ ਰੱਖਿਆ ਲਈ ਉਹਦੇ ਵਾਸਤੇ ਆਹ ਦਾ ਨਾਰਾ ਪਾਉਣਾ ਪੈਗਾ ਉਹਦੇ ਵਾਸਤੇ ਖਲੋਣਾ ਪੈਗਾ ਗੁਰੂ ਤੇਗ ਬਹਾਦਰ ਪਾਸ਼ਾ ਨੇ ਐਲਾਨ ਕੀਤਾ ਦਿੱਲੀ ਆ ਕੇ ਕੌਣ ਚੱਲ ਕੇ ਆਂਦਾ ਕਦੀ ਕੋਈ ਆਪਣੀ ਸ਼ਹਾਦਤ ਦੇਣ ਲਈ ਵੀ ਆਂਦਾ ਲੇਕਿਨ ਉਹ ਖੁਦ ਚੱਲ ਕੇ ਦਿੱਲੀ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਜਿਹੜੇ ਮੈਂ ਬਾਕੀ ਨਾਮ ਲੈਨੇ ਉਹ ਸ਼ਹਾਦਤ ਦਿੰਦੇ ਨੇ ਕਨਵਰਜਨ ਦੇ ਖਿਲਾਫ ਗੁਰੂ ਨਾਨਕ ਪਾਸ਼ਾ ਨੇ ਤਿਲਕ ਜਿਨੇ ਉਹ ਨਹੀਂ ਧਾਰਨ ਕੀਤਾ ਲੇਕਿਨ ਨੌਵੇਂ ਗੁਰੂ ਨਾਨਕ ਨੇ ਉਹਦੇ ਪਿੱਛੇ ਸ਼ਹਾਦਤ ਦਿੱਤੀ ਔਰ ਅੱਜ ਦਾ ਜੇ ਮੈਂ ਅੱਜ ਦਾ ਜ਼ਮਾਨਾ ਦੇਖ ਲਵਾਂ ਜਿਸ ਤਰੀਕੇ ਦੀ ਕਨਵਰਜਨ ਚੱਲਦੀ ਪਈ ਹੈ ਜੇ ਮੈਂ ਗੱਲ ਕਰ ਲਵਾਂ ਮਾਝੇ ਵਾਲੇ ਪਾਸੇ ਦੀ ਉਹ ਗੱਲ ਕਰ ਲਵਾਂ ਮੈਂ ਗੁਰਦਾਸਪੁਰ ਦੀ ਗੱਲ ਕਰ ਲਵਾਂ ਜਾਂ ਪੰਜਾਬੋਂ ਬਾਹਰ ਦੀ ਵੀ ਗੱਲ ਕਰਾਂ ਕਿਸੇ ਜਗ੍ਹਾ ਲਾਲਚ ਦੇ ਦੀਨ ਕਿਉਂਕਿ ਕਨਵਰਜਨ ਉਹ ਭਾਵੇਂ ਜ਼ਬਰਨ ਹੋਵੇ ਭਾਵੇਂ ਲਾਲਚ ਦੇ ਦੀਨ ਹੋਵੇ ਉਹਦੇ ਉਹ ਉਹ ਠੀਕ ਨਹੀਂ ਹੈ ਅਸੀਂ ਇਹ ਸਨੇਹਾ ਦੇਣਾ ਚਾਹੁੰਦੇ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ ਔਰ ਅੱਜ ਮੈਂ ਇੱਕ ਰੈਲੇਵੈਂਟ ਗੱਲ ਕਰ ਦਵਾਂ ਕਿ ਐਡਾ ਵੱਡਾ ਹੜਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ ਮੇਰੇ ਨਾਲ ਜੱਸੀ ਜੀ ਬੈਠੇ ਇਹਨਾਂ ਵਾਸਤੇ ਵੀ ਮੈਂ ਦੋਸ਼ਾ ਬੋਲੂਗਾ ਇਹਨਾਂ ਨੇ ਵੀ ਔਰ ਹੋਰ ਵੀ ਕਲਾਕਾਰਾਂ ਨੇ ਕਹਿ ਲੀਏ ਗੁਰਦੁਆਰਾ ਕਮੇਟੀਆਂ ਨੇ ਕਹਿ ਲੀਏ ਸਮਾਜ ਸੇਵੀ ਸੰਸਥਾਵਾਂ ਨੇ ਕਹਿ ਲੀਏ ਬਹੁਤ ਵੱਡੀ ਸੇਵਾ ਕੀਤੀ ਲੇਕਿਨ ਮੈਂ ਪੁੱਛਣਾ ਚਾਹਨਾ ਕਿ ਜਿਹੜੇ ਕਨਵਰਜਨ ਕਰਦੇ ਪਏ ਸੀ ਉਹਨਾਂ ਚੋਂ ਕਿਸੇ ਦਾ ਚਿਹਰਾ ਨਜ਼ਰ ਆਇਆ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਦੀ ਉਹ ਦੁਖੀ ਉਹ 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 ਕਿਸਾਨਾਂ ਦੀ ਜਿਨ੍ਹਾਂ ਦਾ ਰਹੀ ਕੱਖ ਨਹੀਂ ਸੀਗਾ ਜਿਨ੍ਹਾਂ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਘਰ ਚ ਉਹਨਾਂ ਦੇ ਇੱਕ ਲੀਨ ਨਹੀਂ ਬਚੀ ਸੀਗੀ ਉਹਨਾਂ ਦੇ ਡੰਗਰ ਕਹਿ ਲਓ ਉਹਨਾਂ ਦੀ ਫਸਲਾਂ ਕਹਿ ਲਓ ਉਹਨਾਂ ਦੇ ਘਰ ਦਾ ਸਮਾਨ ਕਹਿ ਲਓ ਲੇਕਿਨ ਉਹ ਮੈਂ ਪੁੱਛਣਾ ਚਾਹਨਾ ਕਿ ਉਹ ਜਿਹੜੇ ਕਨਵਰਜਨ ਕਰਾਉਂਦੇ ਸੀ ਪਾਸਟਰ ਕਿਤੇ ਨਜ਼ਰ ਨਹੀਂ ਆਏ ਇਹ ਗੁਰੂ ਦੀ ਫੌਜ ਹੀ ਨਜ਼ਰ ਆਈ ਇਹ ਪੰਜਾਬੀ ਸਮਾਜ ਹੀ ਨਜ਼ਰ ਆਇਆ ਸੇਵਾ ਕਰਦੇ ਇਸੇ ਤਰੀਕੇ ਨਾਲ ਤੁਸੀਂ ਜੇ ਦੇਖ ਲਓ ਕੋਵਿਡ ਦੇ ਵਿੱਚ ਕਿਹਨਾਂ ਨੇ ਸੇਵਾ ਕੀਤੀ ਸੀ ਕਿਤੇ ਅਤੰਕੀਆਂ ਦਾ ਨਿਸ਼ਾਨ ਨਿਸ਼ਾਨ ਦੱਸਦੇ ਸੀ ਨਿਸ਼ਾਨ ਸਾਹਿਬ ਨੂੰ ਲੇਕਿਨ ਸਵੇਰੇ 3 ਵਜੇ ਮੈਂ ਦਿੱਲੀ ਦੀ ਗੱਲ ਕਰ ਰਿਹਾ ਮੈਂ ਹਿੰਦੁਸਤਾਨ ਭਾਰਤ ਦੀ ਗੱਲ ਕਰ ਰਿਹਾ ਮੈਂ ਹਿੰਦੁਸਤਾਨ ਤੋਂ ਬਾਹਰ ਅਮਰੀਕਾ ਕੈਨੇਡਾ ਯੂਰਪ ਦੀ ਗੱਲ ਕਰ ਰਿਹਾ ਕਿ ਭਾਵੇਂ ਕਨਸੈਂਟਰੇਟਰ ਚਾਹੀਦਾ ਹੋਵੇ ਕਦੀ ਕਿਸੇ ਨੇ ਸੋਚਿਆ ਸੀ ਆਕਸੀਜਨ ਤੇ ਵੀ ਲੰਗਰ ਲੱਗ ਸਕਦੇ ਨੇ ਇੰਜੈਕਸ਼ਨਾਂ ਦੀ ਬਲੈਕ ਹੋ ਰਹੀ ਸੀ ਇਹਦੇ ਵੀ ਲੰਗਰ ਲੱਗ ਸਕਦੇ ਨੇ ਮੈਂ ਸਮਝਦਾ ਇੱਕ ਗੁਰੂ ਤੇਗ ਬਹਾਦਰ ਪਾਸ਼ਾ ਗੁਰਨਾਨਕ ਪਾਸ਼ਾ ਗੁਰੂ ਗ੍ਰੰਥ ਸਾਹਿਬ ਦੀ ਸਿੱਖਾ ਸਾਨੂੰ ਇਸ ਤੋਂ ਇਲਾਵਾ ਜਿੱਥੇ ਕਨਵਰਜਨ ਦੀ ਗੱਲ ਹੈ ਉੱਥੇ ਮੈਂ ਸਮਝਦਾ ਵਾਂ ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਅਸੀਂ ਪੱਗਾਂ ਛੱਡ ਕੇ ਅਸੀਂ ਪਿੱਛੇ ਗੁੱਤਾ ਕਰਨ ਲੱਗ ਪਏ ਆ ਮੈਂ ਸਮਝਦੇ ਆ ਕਿ ਇਹ ਜਿਹੜੀ ਸਿੱਖ ਹੈ ਕਿ ਸ਼ਹਾਤਾ ਸੈਭਜ਼ਾਦੀਆਂ ਤੋਂ ਲੈ ਕੇ ਬੰਦ-ਬੰਦ ਕੱਟੇ ਗਏ ਚਰਖਣੀਆਂ ਤੇ ਚੜ ਗਏ ਆਰਿਆਂ ਨਾਲ ਤਾਂ ਜੀਰੇ ਗਏ ਇਸ ਸਾਰੀਆਂ ਆਪਣੇ ਇਤਿਹਾਸ ਨੂੰ ਆਪਣੀ ਵਿਰਾਸਤ ਨੂੰ ਆਪਣੇ ਯੁੱਧ ਤੱਕ ਪਹਚਾਣ ਦੀ ਗੱਲ ਹੈ ਉਸ ਤੋਂ ਇਲਾਵਾ ਸਿੱਧੀ ਗੱਲ ਕਰ ਲਈਏ ਗੁਰੂਆਂ ਨੇ ਮਲਖਾੜੇ ਖੋਲੇ ਸੀਗੇ ਗੁਰੂਆਂ ਨੇ ਦਸ਼ਮ ਪਿਤਾ ਨੇ ਜਿਹੜਾ ਹੋਲੇ ਮਹੱਲੇ ਗਤਕੇ ਦੇ ਕੰਪੀਟੀਸ਼ਨ ਜਿਹੜੇ ਸੀਗੇ ਉਹ ਸ਼ੁਰੂ ਕਰਾਏ ਸੀਗੇ ਔਰ ਸੇਤਨੋਂ ਆਪਣੇ ਆਪ ਨੂੰ ਤਕੜੇ ਹੋਣ ਦੀ ਗੱਲ ਕੀਤੀ ਸੀ ਉਮਰ ਚ 500 ਕਿਲੋਮੀਟਰ ਸਾਈਕਲ ਲੈ ਕੇ ਆਵਾਂਗਾ ਔਰ ਮੇਰੇ ਨਾਲ ਮੇਰੀ ਉਮਰ ਦੇ ਜਿਹੜੀਆਂ ਪੱਜ ਐਂਟਰੀਆਂ ਮੇਰੇ ਕੋ ਪਹਿਲੀਆਂ ਆਈਆਂ ਉਨ੍ਹਾਂ ਚ ਸਾਰੀ میری ਉਮਰ ਦੇ ਲਈ ਕਮਾਲ ਦੀ ਗੱਲ ਇਹ ਹੈ ਯੂਥ ਨੇ ਧਿਆਨ ਆ ਜਾਣਾ ਹੈ ਲੇਕਿਨ ਇਸ ਉਮਰ ਦੇ ਬੰਦੇ ਵੀ ਮੇਰੇ ਨਾਲ ਇਹਦੇ ਵਿਚਾਰ ਰਹਿੰਦੇ ਉਹ ਸੁਨੇਹਾ ਦੇਣ ਕਿ ਯੂਥ ਨੂੰ ਕਿ ਤੁਸੀਂ ਅੱਜ ਸਕਰੀਨਾਂ ਦੇ ਉੱਤੇ WhatsAppਾਂ ਦੇ ਉੱਤੇ Instagram ਦੇ ਉੱਤੇ ਆਪਣੀ ਅੱਖਾਂ ਤੇ ਆਪਣੇ ਦਿਮਾਗ ਨੂੰ ਅਸਰ ਕਰਦੇ ਪਏ ਉਹ ਬਾਹਰ ਨਿਕਲੋ ਆਪਣੀ ਸਿਹਤ ਵਾਲੇ ਪਾਸੇ ਦਿਓ ਐਂਟੀ ਡਰੱਗਸ ਡਰੱਗਸ ਇੱਕ ਬਹੁਤ ਵੱਡੀ ਮੈਨਸ ਹੈ ਮੈਂ ਸਮਝਦਾ ਵਾਂ ਸੋਸਾਇਟੀ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਔਰ ਪੰਜਾਬ ਦੇ ਵਿੱਚ ਕਈ ਘਰ ਅਸੀਂ ਉਜੜਦੇ ਦੇਖੇ ਨੇ ਜਵਾਨ ਬੱਚੇ ਆਪਣੇ ਟੀਨਸ ਦੇ ਵਿੱਚ ਹੁੰਦੇ ਨੇ ਔਰ ਉਹ ਆਪਣੀ ਜੀਵਨ ਲੀਲਾ ਖਤਮ ਕਰ ਜਾਂਦੇ ਨੇ ਡਰਗਸ ਦੇ ਪਿੱਛੇ ਅਸੀਂ ਉਸ ਨੂੰ ਪਾਸੇ ਕਰ ਰਹੇ ਹਾਂ ਜਿਹੜੇ ਸ਼ਹਿਰ ਚੋਂ ਮੈਂ ਆ ਰਿਹਾ ਵਾਂ এনवायरमेंट ਦੀ ਗੱਲ ਹੈ ਉੱਥੇ ਜੋ ਹਾਲ ਹੈ AQI ਦਾ ਔਰ ਕਮਾਲ ਦੀ ਗੱਲ ਹੈ ਕਿ ਉੱਥੇ ਕੋਈ ਵਜ਼ੀਰ ਆ ਜਾਵੇ ਉਹ ਆ ਕੇ ਪੰਜਾਬ ਨੂੰ ਦੋਸ਼ੀ ਠਹਿਰੰਦਾ ਕਿ ਪੰਜਾਬ ਦਾ ਕਿਸਾਨ ਪਰਾਲੀ ਜਲਾ ਰਿਹਾ ਤੇ ਦਿੱਲੀ ਦੇ ਵਿੱਚ ਪੋਲੂਸ਼ਨ ਆ ਰਿਹਾ ਮੈਂ ਇਹ ਸਮਝਦਾ ਵਾਂ ਕਿ ਪੰਜਾਬ ਦਾ ਕਿਸਾਨ ਅੰਨ ਦਤਾ ਹੈ ਉਸ ਨੂੰ ਵਿਲਨ ਪ੍ਰੋਜੈਕਟ ਨਾ ਕਰੋ ਇਹ ਕੰਮ ਸਾਡੀ ਸਿਆਸੀ ਪਾਰਟੀਆਂ ਕਰਦੀਆਂ ਭਾਵੇਂ ਕੋਈ ਆ ਜੇ ਉੱਥੇ ਪੰਜਾਬ ਦੀ ਜਿਹੜੀ ਪ੍ਰਾੜੀ ਪੰਜਾਬ ਚ ਵੀ ਜਲਦੀ ਹੈ ਹਰਿਆਣੇ ਚ ਵੀ ਜਲਦੀ ਹੈ ਹਿਮਾਚਲ ਚ ਵੀ ਜਲਦੀ ਹੈ ਯੂਪੀ ਚ ਵੀ ਜਲਦੀ ਹੈ ਸ਼ਾਇਦ 1.5% ਤੇ 2% 98% ਕਸੂਰ ਤੁਹਾਡਾ ਉਹਨੂੰ ਨਹੀਂ ਤੁਸੀਂ ਲੱਭਦੇ ਪਏ ਇਸ ਤੋਂ ਇਲਾਵਾ ਮੈਂ ਸਮਝਦਾ ਜੇ ਉਹਨਾਂ ਸਾਰੀਆਂ ਕਦਰਾਂ ਕੀਮਤਾਂ ਨੂੰ ਅਸੀਂ ਮੈਸੇਜ ਦਿੰਦੇ ਹੋਏ ਜਦੋਂ ਦਿੱਲੀੋਂ ਚੱਲਾਂਗੇ ਅਸੀਂ ਸ਼ਹਿਰਾਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਅਸੀਂ ਨਿਕਲਦੇ ਹੋਏ ਗੁਰੂ ਤੇਗ ਬਹਾਦਰ ਦਾ ਸਨਿਆਹ ਦਿੰਦੇ ਹੋਏ ਅਖੀਰ ਉਸ ਜਨਮ ਸਥਾਨ ਤੇ ਪਹੁੰਚਾਂਗੇ ਜਿੱਥੇ ਅਸੀਂ ਜਾ ਕੇ ਨਤਮਸਤਕ ਹੋਣਾ ਉਸ ਸਥਾਨ ਨੂੰ ਜਿੱਥੇ ਗੁਰੂ ਦਾ ਪ੍ਰਕਾਸ਼ ਹੋਇਆ ਸੀਗਾ ਅਸੀਂ ਇਹ ਜਿਹੜੀ ਯਾਤਰਾ ਜਿੱਥੇ ਮੈਂ ਸ਼ਹੀਦਾਂ ਦੇ ਨਾਲ ਆਏ ਨੇ ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦਾ ਉੱਥੇ ਦੋਵੇਂ ਮਾਤਾਵਾਂ ਨੂੰ ਮਾਤਾ ਨਾਨਕੀ ਕਿਉਂਕਿ ਗੁਰੂ ਸਾਹਿਬ ਦੀ ਮਾਤਾ ਮਾਤਾ ਨਾਨਕੀ ਸਨ ਉਹਨਾਂ ਨੇ ਜਦੋਂ ਆ ਕੇ ਜ਼ਮੀਨ ਖਰੀਦੀ ਸੀ ਅਨੰਦਪੁਰ ਸਾਹਿਬ ਤੇ ਚੱਕ ਨਾਨਕੀ ਨਾਮ ਰੱਖਿਆ ਸੀ ਬਾਅਦ ਚ ਉਹਦਾ ਅਨੰਦਪੁਰ ਸਾਹਿਬ ਨਾਮ ਪਿਆ ਸੀਗਾ ਮਾਤਾ ਗੁਜਰੀ ਜੋ ਉਹਨਾਂ ਦੇ ਮਹਿਲ ਸਨ ਉਹਦੇ ਘਰੋਂ ਸਨ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਚ ਸ਼ਹਾਦਤਾਂ ਆਪਣੇ ਪਤੀ ਦੀਆਂ ਆਪਣੇ ਪੋਤਿਆਂ ਦੀਆਂ ਸਿੱਖਾਂ ਦੀਆਂ ਮੈਂ ਸਮਝਦਾ ਦੇਖਿਆ ਨੇ ਉਹਦਾ ਵੀ ਅਸੀਂ ਉਹਨਾਂ ਨੂੰ ਸਮਰਪਿਤ ਆ ਇਸ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਨੇ ਇੱਕ ਫੁਲਵਾੜੀ ਸਰਜਾਈ ਸੀ ਉਸ ਫੁਲਵਾੜੀ ਚ ਸਾਰੀਆਂ ਜਾਤਾਂ ਪਾਤਾਂ ਖਤਮ ਕਰਕੇ ਇੱਕ ਫੁਲਵਾੜੀ ਨੂੰ ਜਨਮ ਦਿੱਤਾ ਸੀਗਾ ਔਰ ਇੱਕ ਸਨਿਆਹ ਦਿੱਤਾ ਸੀ ਇੱਕ ਰੱਬ ਦਾ ਔਰ ਇਨਸਾਨੀਅਤ ਦਾ ਮੈਂ ਸਮਝਦਾ ਮਾਂ ਕਿ ਇਹਦੇ ਵਿੱਚ ਉਹ ਬਰਾਦਰੀਆਂ ਜਿਨ੍ਹਾਂ ਨੂੰ ਅਸੀਂ ਕਿਤੇ ਨਾ ਕਿਤੇ ਪਿੱਛੇ ਕੀਤਾ ਅਸੀਂ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ ਕਿਉਂਕਿ ਇਹਦੇ ਚ ਰੋਲ ਪਾਈ ਜਾਤਾਂ ਦਾ ਜਿਹੜਾ ਰੰਗਰੇਟਾ ਸਮਾਜ ਤੋਂ ਤਾਲੁਕ ਰੱਖਦੇ ਸੀ ਇਹਦੇ ਵਿੱਚ ਰੋਲ ਹੈ ਲੱਖੀਸ਼ਾ ਵੰਜਾਰਾ ਦਾ ਜਿਨ੍ਹਾਂ ਨੇ ਧੜ ਸਾਂਭਿਆ ਕਿਉਂਕਿ ਰੰਗਸੇਬ ਨੇ ਹੁਕਮ ਕਰ ਦਿੱਤਾ ਸੀਗਾ ਕਿ ਗੁਰੂ ਦਾ ਸਿਰ ਕੱਟ ਕੇ ਮੈਂ ਲਾਲ ਕਿਲੇ ਦੇ ਬਾਹਰ ਦਰਵਾਜ਼ੇ ਤੇ ਲਟਕਾਵਾਂਗਾ ਔਰ ਉਹਨਾਂ ਦੇ ਸੀਸ ਦੇ ਨਾਲ ਮੈਂ ਬਦਸਲੂਕੀ ਕਰਾਂਗਾ ਸਿੱਖਾਂ ਨੇ ਜਿੱਥੇ ਸੀਸ ਸਾਂਭਿਆ ਉੱਥੇ ਧੜ ਵੀ ਸਾਂਭਿਆ ਆਪਣੇ ਘਰ ਚ ਲੈ ਜਾ ਕੇ ਲੱਖੀਸ਼ਾ ਵੰਜਾਰਾ ਨੇ ਸੰਸਕਾਰ ਕੀਤਾ ਰਕਾਬਗੰਜਲੀ ਥਾਂ ਜਿੱਥੇ ਅੱਜ ਪਾਰਲੀਮੈਂਟ ਤੇ ਜਿੱਥੇ ਅੱਜ ਰਾਸ਼ਟਰਪਤੀ ਭਵਨ ਬਣਿਆ ਹੈ ਇਹਦੇ ਨਾਲ ਮੱਖਣਸ਼ਾ ਲੁਬਾਣਾ ਜਿਸਨੇ ਆਕੇ ਗੁਰੂ ਲਬਿਆ ਸੀਗਾ ਬਾਬੇ ਬਕਾੜੇ ਗੁਰੂ ਲਾਧੋਰੇ ਅਸੀਂ ਉਹ ਸਾਰੀਆਂ ਸਮਾਜਾ ਸਮਾਜ ਬਰਾਦਰੀਆਂ ਉਹਦੇ ਭਾਵੇਂ ਸਿਕਲੀ ਕਰ ਹੋਣ ਭਾਵੇਂ ਬਾਜੀ ਕਰ ਹੋਣ ਅਸੀਂ ਉਹ ਸਾਰਿਆਂ ਨੂੰ ਇਹ ਯਾਤਰਾ ਸਮਰਪਿਤ ਕਰ ਰਹੇ ਹਾਂ ਔਰ ਮਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਸਰਪਰਮਜੀਤ ਸਿੰਘ ਰਾਣਾ ਜਿਹੜੇ ਫਾਰਮਰ ਧਰਮ ਪ੍ਰਚਾਰ ਦੇ ਸਾਡੇ ਚੇਅਰਮੈਨ ਸਨ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਇਹਦੇ ਉੱਤੇ ਕੋਈ ਨਾ ਕੋਈ ਧਾਰਮਿਕ ਟਰੈਕ ਬਣਾਣਾ ਚਾਹੁੰਦੇ ਆ ਕੋਈ ਸ਼ਬਦ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ ਤੇ ਉਹਨਾਂ ਨੇ ਪਹਿਲਾ ਨਾਂ ਜੱਸੀ ਜੀ ਦਾ ਲਿਆ ਔਰ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿ ਜੱਸੀ ਇਸ ਕਰਕੇ ਜੱਸੀ ਜੀ ਦਾ ਨਾਂ ਲਿਆ ਕਿਉਂਕਿ ਜੱਸੀ ਜੀ ਜਿਸ ਤਰੀਕੇ ਨਾਲ ਮੈਂ ਸਮਝਦਾ ਵਾਂ ਕਿ ਸਾਡੇ ਸਮਾਜ ਦੇ ਵਿੱਚ ਵੀ ਜਿਸ ਤਰੀਕੇ ਦੇ ਅੱਜਕੱਲ ਗਾਣੇ ਆ ਰਹੇ ਨੇ ਜਿਸ ਤਰੀਕੇ ਦੀ ਗ੍ਰੈਵਿਟੀ ਵੀ ਦੇਖੀ ਜਾ ਰਹੀ ਹੈ ਉਨਾ ਸਾਰਿਆਂ ਤੇ ਕੁੰਡਾ ਲਾਉਣ ਵਾਸਤੇ ਜੱਸੀ ਜੀ ਕੈਫਰਟ ਕਰ ਰਹੇ ਨੇ ਔਰ ਧਰਮ ਪੱਖੋਂ ਵੀ ਜੱਸੀ ਜੀ ਦੀ ਬਹੁਤ ਜਿੱਥੇ ਮੈਂ ਸਮਝਦਾ ਸਮਾਜ ਦੀ ਸੇਵਾ ਕਰਦੇ ਨੇ ਉਥੋਂ ਧਰਮ ਪੱਖੀ ਵੀ ਇਹ ਕਾਫੀ ਪੈਰਾ ਦੇ ਰਹੇ ਨੇ ਉਹਦੇ ਬਾਰੇ ਡਿਟੇਲ ਜੱਸੀ ਜੀ ਜ਼ਰੂਰ ਆਪਣੀ ਦੱਸਣਗੇ ਤੇ ਜਦੋਂ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਮੈਂ ਮੇਰਾ ਬੇਟਾ ਇਸਮੋਹਨ ਸਿੰਘ ਔਰ ਪਰਮਜੀਤ ਸਿੰਘ ਰਾਣਾ ਅਸੀਂ ਨਾਲ ਕੁਲ ਗਏ ਇਹਨਾਂ ਦੇ ਦਿੱਲੀ ਦੇ ਨਿਵਾਸ ਤੇ ਇਹਨਾਂ ਨੇ ਬੜੇ ਖੁੱਲੇ ਦਿਲ ਨਾਲ ਅਖਿਆ ਕਿ ਇਹ ਜਿਹੜਾ ਗਾਣਾ ਹੈ ਇਹ ਇਹ ਜਿਹੜਾ ਸ਼ਬਦ ਹੈ ਪਹਿਲੇ ਤਾਂ ਗੱਲ ਸ਼ਬਦ ਦੀ ਚੋਣ ਕਰਨੀ ਸੀ ਜਦੋਂ ਸ਼ਬਦ ਦੀ ਚੋਣ ਹੋ ਗਈ ਇਹਨਾਂ ਨੇ ਕਿਹਾ ਜੀ ਕਿ ਬਿਲਕੁਲ ਮੈਂ ਗਾਵਾਂਗਾ ਔਰ ਹਰ ਤਰੀਕੇ ਨਾਲ ਗਾਵਾਂਗਾ ਔਰ ਬਗੈਰ ਕਿਸੇ ਭੇਟਾ ਦੇ ਮੈਂ ਇਹ ਜਿਹੜਾ ਇਹ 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 ਸ਼ਬਦ ਮੈਂ ਗਾਵਾਂਗਾ ਔਰ ਫਿਰ ਸਾਡਾ ਦੌਰ ਸ਼ੁਰੂ ਹੁੰਦਾ ਹੈ ਜਿਹੜਾ ਅੱਜ ਅਸੀਂ ਤੁਹਾਡੇ ਸਾਹਮਣੇ ਰਿਲੀਜ਼ ਕਰਨ ਜਾ ਰਹੇ ਹਾਂ ਸੀਜ਼ ਦੀ ਆਪਰ ਸਿਰਣਾ دیا ਇਸ ਯਾਤਰਾ ਦਾ ਜਿਹੜਾ ਨਾਮ ਹੈ ਸਾਈਕਲ ਯਾਤਰਾ ਦਾ ਔਰ ਇਹ ਜਿਹੜਾ ਸ਼ਬਦ ਹੈ ਇਹਦਾ ਵੀ ਟਾਈਟਲ ਇਹੀ ਹੈ ਕਿ ਸੀਜ਼ ਦੀ ਆਪਰ ਸਿਰਣਾ دیا ਔਰ ਅੱਜ ਬਾਕੀ ਸਾਰੀ ਤੁਹਾਡੇ ਸਾਹਮਣੇ ਮੈਂ ਜਿਹੜੀ ਅੱਜ ਤੱਕ ਦੀ ਡਵੈਲਪਮੈਂਟ ਉਹ ਦੱਸੀ ਹੈ ਇਹਦੇ ਵਿੱਚ ਇਸ ਯਾਤਰਾ ਦੇ ਵਿੱਚ ਮੈਨੂੰ ਕਈ ਪੋਲੀਟੀਕਲ ਪਾਰਟੀਆਂ ਨੇ ਅਪਰੋਚ ਕੀਤਾ ਮਨ ਉਹ ਕਹਿੰਦੇ ਜੀ ਕਿ ਅਸੀਂ ਨਾਲ ਸਾਈਕਲ ਚਲਾਉਣਾ ਚਾਹੁੰਦੇ ਆ ਵੱਡੇ ਵੱਡੇ ਲੀਡਰ ਸਾਰੀਆਂ ਪਾਰਟੀਆਂ ਦੇ ਮੈਂ ਕਹਿੰਦਾ ਜੀ ਇਹ ਕੋਈ ਪੋਲਿਟਿਕਲ ਕੰਮ ਨਹੀਂ ਹੈਗਾ ਇਹ ਧਾਰਮਿਕ ਕੰਮ ਹੈ ਮੈਂ ਸਾਈਕਲਿੰਗ ਫੈਡਰੇਸ਼ਨ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਔਰ ਇਹ ਸਾਈਕਲਿੰਗ ਫੈਡਰੇਸ਼ਨ ਦੇ ਸਹਿਯੋਗ ਨਾਲ ਮੈਂ ਕਰ ਰਿਹਾ ਵਾਂ ਇਹਦੇ ਵਿੱਚ ਮਨੂ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਕਿ ਜਿਸ ਦਿਨ ਫਾਈਨਲ ਤੁਹਾਡਾ ਗੋਲਡਨ ਟੈਂਪਲ ਤੋਂ ਚੱਲਣਾ ਗੁਰੂ ਕੇ ਮਹਿਲ ਤੱਕ ਉਦੋਂ ਮੈਂ ਵੀ ਸਾਈਕਲ ਚਲਾਵਾਂਗਾ ਮਨੂ ਪੰਜਾਬ ਚੋਂ ਕਿਸਾਨਾਂ ਦੇ ਫੋਨ ਆਏ ਨੇ ਭਾਜੀ ਅਸੀਂ ਤੁਹਾਡੇ ਨਾਲ ਟਰਾਲੀ ਲਾ ਸਕਦੇ ਆ ਕਿਉਂਕਿ ਟਰਾਲੀ ਮੈਂ ਕਹਿੰਦਾ ਜੀ ਬਿਲਕੁਲ ਲਾ ਸਕਦੇ ਹੋ ਤੁਹਾਡੀ ਸ਼ਰਤ ਹੈ ਰਾਲੀ ਦੀ ਸਪੀਡ ਵੀ ਤਕਰੀਬਨ ਸਾਈਕਲ ਵਾਲੀ ਹੁੰਦੀ ਹੈ ਸੋ ਮੈਂ ਇਹ ਕਹਿਣਾ ਕਿ ਕਿਸੇ ਨੇ 2 ਕਿਲੋਮੀਟਰ ਚਲਾਨੀ ਹੋਵੇ ਕਿਸੇ ਨੇ 5 ਕਿਲੋਮੀਟਰ ਚਲਾਨੀ ਹੋਵੇ ਕਿਸੇ ਨੇ 50 ਕਿਲੋਮੀਟਰ ਕਿਸੇ ਨੇ 500 ਕਿਲੋਮੀਟਰ ਚਲਾਨੀ ਹੋਵੇ ਅਸੀਂ ਸਾਰਿਆਂ ਨੂੰ ਵੈਲਕਮ ਕਰਦੇ ਆ ਕਿਸੇ ਧਰਮ ਤੋਂ ਹੋਵੇ ਔਰ ਸਭ ਤੋਂ ਵੱਡੀ ਗੱਲ ਮੇਰੇ ਕੋਲ ਆਏ ਉਹਨਾਂ ਦੇ ਬਹੁਤ ਵੱਡੇ ਲੀਡਰ ਔਰ ਜਿਸ ਦਿਨ ਅਸੀਂ ਸ਼ੁਰੂਆਤ ਕਰਾਂਗੇ ਦਿੱਲੀੋਂ ਉਦਣ ਵੀ ਕਸ਼ਮੀਰੀ ਪੰਟਾਂ ਦਾ ਡੈਲੀਗੇਸ਼ਨ ਗੁਰਦੁਆਰਾ ਸੀਸਗਨ ਸਾਹਿਬ ਸ਼ਿਧੀ ਸਥਾਨ ਤੇ ਹੋਏਗਾ ਜਿਹੜਾ ਸਾਨੂੰ ਸੈਂਡ ਆਫ ਕਰੇਗਾ ਔਰ ਸਾਰੀ ਜਗ੍ਹਾ ਸਾਡਾ ਰਸਤੇ 'ਚ ਵੈਲਕਮ ਵੀ ਕਰੇਗਾ ਸੋ ਮੈਂ ਸਮਝਦਾ ਵਾਂ ਕਿ ਇੱਕ ਅਸੀਂ ਉਦਮ ਕੀਤਾ ਔਰ ਉਦਮ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਔਰ ਗੁਰੂ ਮੇਰ ਕਰੇਗਾ ਕਿ ਤੁਹਾਡੇ ਸਹਿਯੋਗ ਦੇ ਨਾਲ ਜਿੱਥੇ ਅੱਜ ਇਹ ਸ਼ਬਦ ਅਸੀਂ ਰਿਲੀਜ਼ ਕਰ ਰਹੇ ਹਾਂ ਇਹ ਦੂਰ ਤੱਕ ਜਾਏਗਾ ਔਰ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਹੈ ਇਤਿਹਾਸ ਨੂੰ ਵੀ ਅਸੀਂ ਇਹ ਇਹ ਇੱਕ ਐਸੀ ਨਵੇਕਲੀ ਸਾਈਕਲ ਯਾਤਰਾ ਹੈ ਜਿਹੜੀ ਧਾਰਮਿਕ ਪੱਖੋਂ ਵੀ ਮੈਸੇਜ ਦੇ ਰਹੀ ਹੈ ਸਮਾਜਿਕ ਪੱਖੋਂ ਵੀ ਮੈਸੇਜ ਦੇ ਰਹੀ ਹੈ ਇਹ ਇਹ ਸਮੇਲ ਹੈ ਸਮਾਜਿਕ ਔਰ ਧਾਰਮਿਕ ਮੈਂ ਸਮਝਦਾ ਹਾਂ ਮੈਸੇਜ ਜਿਹੜਾ ਲੋਕਾਂ ਨੂੰ ਜਾਏਗਾ ਤੇ ਮੈਂ ਚਾਹਾਂਗਾ ਕਿ ਤੁਸੀਂ ਇਸ ਇਸ ਟਰੈਕ ਨੂੰ ਵੀ ਜ਼ਰੂਰ ਸੁਣੋ ਇਹ ਸ਼ਬਦ ਨੂੰ ਵੀ ਜ਼ਰੂਰ ਸੁਣੋ ਔਰ ਮੈਂ ਚਾਹਾਂਗਾ ਜੱਸੀ ਜੀ ਵੀ ਆ 5 ਮਿੰਟ ਜ਼ਰੂਰ ਆਪਣੀ ਕਰ ਰੱਖਣ ਸੋ ਨ ਸ੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਅਦਾਬ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਰਹੀ ਹੈ ਕਿ ਮੈਂ ਇਸ ਯਾਤਰਾ ਦਾ ਇਸ ਮਿਸ਼ਨ ਦਾ ਪਾਰਟ ਆ ਕਿ ਜੀਕੇ ਸਾਹਿਬ ਨੇ ਜਦੋਂ ਮੈਨੂੰ ਹੁਕਮ ਲਾਇਆ ਸੀਗਾ ਤੇ ਖੁਸ਼ੀ ਹੋਰ ਵਧ ਗਈ ਕਿਉਂਕਿ ਗੁਰੂ ਸਾਹਿਬ ਦਾ ਦੇਣਾ ਆ ਰਿਹਾ ਗੁਰੂ ਸਾਹਿਬ ਔਰ ਸੀਸ ਦਿਆ ਪਰ ਸਿਰਰ ਨਾ ਦਿਆ ਇਹ ਲਾਈਨ ਜਿਹੜੀ ਹੈ ਨਾ ਆਪਣੇ ਆਪ ਦੇ ਵਿੱਚ ਕਿਰਦਾਰ ਨੂੰ ਦੀ ਪ੍ਰਦਰਸ਼ਨੀ ਕਿ ਬੰਦੇ ਦਾ ਕਿਰਦਾਰ ਕਿਦਾਂ ਦਾ ਹੋਣਾ ਚਾਹੀਦਾ ਬੰਦੇ ਚ ਕਿੰਨੀ ਅਣਕ ਪਿਆਰ ਮੁਹੱਬਤ ਜਿਹੜੀ ਆ ਉਹ ਹੋਣੀ ਚਾਹੀਦੀ ਆ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਤੁਸੀਂ ਬਹੁਤ ਅੱਛਾ ਬੋਲੇ ਵੀ ਹੋ ਔਰ ਤੁਸੀਂ ਸਾਰਾ ਕੁਝ ਦੱਸ ਦਿੱਤਾ ਕਿ ਮਾਨਵਤਾ ਵਾਸਤੇ ਖੜੇ ਹੋਣਾ ਮਾਨਵਤਾ ਵਾਸਤੇ ਸਟੈਂਡ ਲੈਣਾ ਇਹ ਸਭ ਤੋਂ ਮੁਸ਼ਕਲ ਦੁਨੀਆ ਦੇ ਵਿੱਚ ਕੰਮ ਆ ਔਰ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਸਾਲ ਹੈ ਦੁਨੀਆ ਵਿੱਚ ਉਹ ਸਾਡੇ ਗੁਰੂਆਂ ਦੀ ਉਹ ਗੁਰਨਾਨਕ ਸਾਹਿਬ ਤੋਂ ਲੈ ਲਓ ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲੈ ਲਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੈ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਲਓ ਬੰਦਾ ਬਹਾਦਰ ਤੱਕ ਆ ਜਾਓ ਅੱਗੇ ਆ ਜਾਓ ਉਹ ਸਿਰਫ ਇਸ ਧਰਮ ਦੇ ਵਿੱਚ ਮੈਂ ਧਰਮ ਦੀ ਉਹ ਨਹੀਂ ਕਰ ਰਿਹਾ ਧਰਮ ਦੀ ਕਿਉਂਕਿ ਮੈਂ ਧਾਰਮਿਕ ਲੀਡਰ ਨਹੀਂ ਹਾਂਗਾ ਪਰ ਮੈਂ ਧਰਮ ਦੀ ਆਈਡੀਓਲੋਜੀ ਜਿਹੜੀ ਵਿਚਾਰਧਾਰਾ ਉਹਨੂੰ ਮੈਂ ਇਸ ਤਰ੍ਹਾਂ ਅਪਰੀਸ਼ੀਏਟ ਕਰਦਾ ਔਰ ਸਾਰੀ ਦੁਨੀਆ ਦੇ ਵਿੱਚ ਇਹ ਜਿਹੜਾ ਕਿਰਦਾਰ ਹੈ ਇਹ ਜਿਹੜਾ ਸਰਦਾਰ ਇਹ ਪਹੁੰਚਣਾ ਚਾਹੀਦਾ ਕਿਉਂਕਿ ਇਹ ਮਾਨਵਤਾ ਵਾਸਤੇ ਮਨੁੱਖਤਾ ਵਾਸਤੇ ਸਭ ਤੋਂ ਇੰਪੋਰਟੈਂਟ ਹੈ ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇਸ ਟਾਈਮ ਤੇ ਖਾਸ ਕਰਕੇ ਜਦੋਂ ਦੁਨੀਆ ਵੰਡ ਚੁੱਕੀ ਹੈ ਦੁਨੀਆ ਧਰਮਾਂ ਦੇ ਵਿੱਚ ਵੰਡ ਗਈ ਹੈ ਦੁਨੀਆ ਦੇਸ਼ਾਂ ਦੇ ਵਿੱਚ ਵੰਡ ਗਈ ਹੈ ਦੁਨੀਆ ਇੱਕ ਇੱਕ ਮਜ਼ਹਬ ਵਿੱਚ ਵੀ ਤੁਸੀਂ ਦੇਖੋ 20-20 ਮਜ਼ਹਬ ਆ ਗਏ ਹੋ ਤੇ ਜਾਤਾਂ ਪਾਤਾਂ ਦੇ ਵਿੱਚ ਉਹਦੇ ਤੋਂ ਕੱਢਣ ਵਾਸਤੇ ਤੁਸੀਂ ਕਿਤੋਂ ਸ਼ੁਰੂ ਕਰ ਲੋ ਗੁਰਨਾਨ ਦੇਵ ਜੀ ਤੋਂ ਸ਼ੁਰੂ ਕਰ ਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਨਸ ਕੀ ਜੱਤ ਸਭੇ ਇੱਕ ਪਹਿਚਾਨ ਉਹ ਕਰ ਲੋ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰ ਲੋ ਕਿਸੇ ਵੀ ਗੱਲ ਦਾ ਜਿਹੜਾ ਸਬੂਤ ਹੈ ਉਹ ਤੁਹਾਨੂੰ ਇਸ ਬਾਣੀ ਦੇ ਵਿੱਚ ਗੁਰਬਾਣੀ ਦੇ ਵਿੱਚ ਜਾਂ ਇਹਦੇ ਆਲੇ ਦੁਆਲੇ ਜਿਹੜਾ ਇੱਕ ਜਿਹੜੀ ਵਿਚਾਰਧਾਰਾ ਉਹਦੇ ਵਿੱਚੋਂ ਮਿਲ ਜਾਏਗਾ ਸੋ ਮੈਨੂੰ ਇਹਦੇ ਨਾਲ ਜੁੜ ਕੇ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਚੰਗਾ ਲੱਗਿਆ ਥੈਂਕ ਯੂ ਸੋ ਮੱਚ ਕਿ ਤੁਸੀਂ ਇਸ ਮਿਸ਼ਨ ਦਾ ਮੈਨੂੰ 파ਟ ਬਣਾਇਆ ਮੈਂ ਚਾਹਾਂਗਾ ਦੋ ਲਾਈਨਾਂ ਤੁਸੀਂ ਜ਼ਰੂਰ ਜੇ ਬੌਂਸ ਕਰੋ ਹਾਂ ਮੈਂ ਸਟਾਰਟ ਵਾਲਾ ਜਿਹੜਾ ਉਹ ਕਰ ਦੇਣਾ ਮੈਂ ਔਰ ਮੈਂ ਇੱਕ ਹੋਰ ਵੀ ਦੱਸਾਂ ਕਿ ਜਦੋਂ ਮੈਂ ਇਹ ਸ਼ਬਦ ਸਟਾਰਟ ਕੀਤਾ ਉਸ ਤੋਂ ਬਾਅਦ ਫਿਰ ਮੈਂ ਨਵਾਂ ਮੱਲਾ ਵੀ ਕੀਤਾ ਤੇ ਇੱਕ ਮੈਨੂੰ ਬਹੁਤ ਮੈਨੂੰ ਲਾਈਨ ਅੱਛੀ ਲੱਗਦੀ ਸੀ ਉਹ ਵੀ ਮੈਂ ਹੁਣ 4-5 ਦਿਨਾਂ ਤੱਕ 10 ਦਿਨਾਂ ਤੱਕ ਉਹਨੂੰ ਵੀ ਰਿਲੀਜ਼ ਕਰਾਂਗਾ ਗੁਰੂ ਸਾਹਿਬ ਦੇ ਦਿਨ ਤੋਂ ਪਹਿਲਾਂ-ਪਹਿਲਾਂ ਇੱਥੋਂ ਮੈਂ ਸ਼ੁਰੂਆਤਾਂ ਨੂੰ ਕਰਦਾ ਤੇ ਉਹਦੀਆਂ ਵੀ ਇੱਕ ਇੱਕ ਟਾਈਮ ਮੈਂ ਸੁਣਾਉਂਗਾ ਨਾਲ बंग के बंगाली फिरंग के फिरंगा वाली दिल्ली के दिल वाली तेरी आज्ञा में चलत है आज्ञा में चलत है नौवें सतगुरु ਨੌਵੇਂ ਨਾਨਕ ਪਾਤਸ਼ਾਹ ਗੁਰੂ ਤੇਗ ਬਹਾਦਰ ਰੱਖੇ ਜੰਜੂ ਤਿਲਕ ਦੇਤੇ ਧਰਮ ਦੀ ਚਾਦ ਰੱਖੇ ਜੰਜੂ ਤਿਲਕ ਦੇਤੇ ਧਰਮ ਦੀ ਚਾਦ ਧਰਮ ਨਾ ਬਚਦਾ ਜੇ ਧਰਮ ਨਾ ਬਚਦਾ ਜੇ ਤੇਰੇ ਜਾ ਬਖਸ਼ਿੰਦ ਨਾ ਹੁੰਦਾ

ਅਸੀਂ ਆਪਾਂ ਆਪਣੇ ਆਪ ਨੂੰ ਸਿੱਖ ਪਵਾ ਲੈਂਦੇ ਆ ਪਰ ਆਪਾਂ ਅਸੀਂ ਕਿਸੇ ਨੂੰ ਸਵਾਲਦੇ ਸਾਨੂੰ ਪਰ ਮੈਨੂੰ ਇਸ ਤੋਂ ਸ਼ੁਰੂਆਤੀ ਲੋੜ ਨਹੀਂ ਹੈਗੀ ਪਰ ਪਰਵਰਤਨ ਤੇ ਆਪਣੇ ਆਪ ਰੁਕ ਜੇਗਾ ਜੇ ਆਪਾਂ ਅਸੀਂ ਕਿਸੇ ਨੂੰ ਸਵਾਲਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਈਵਨ ਇਹ ਜਿਹੜੀ ਸਾਡੀ ਸਾਈਕਲ ਯਾਤਰਾ ਹੈ ਨਾ ਇਹਦੇ ਵਿੱਚ ਅਸੀਂ ਜਿੰਨੇ ਵੀ ਸਿੱਖ ਨੇ ਉਹ ਦਸਤਾਰ ਬਣ ਕੇ ਆਣਗੇ ਜਿੰਨੇ ਵੀ ਸਿੱਖ ਨੇ ਦੂਜੇ ਧਰਮ ਦਾ ਆਵੇ ਉਸਨੇ ਹੈਲਮਟ ਪਾਣੀ ਹੈ ਉਸਨੇ ਆਪਣਾ ਜੋ ਵੀ ਸੇਫਟੀ ਗੀਅਰ ਪਾਣਾ ਪਾਲਵੇ ਲੇਕਿਨ ਜਿੰਨੇ ਵੀ ਸਿਕ ਐਂਟਰੀ ਸਾਡੇ ਕੋਲ ਆ ਰਹੀਆਂ ਨੇ ਉਥੇ ਸਾਡੀ ਸ਼ਰਤ ਹੈ ਕਿ ਅਸੀਂ ਦਸਤਾਰ ਬਣ ਕੇ ਆਵਾਂਗੇ ਅਸੀਂ ਦਸਤਾਰ ਦੇ ਨਾਲ ਆਵਾਂਗੇ ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਜੇ ਏਡੀ ਸਾਈਕਲ ਚਲਾ ਰਹੇ ਆਂ ਐਡਾ ਲੰਬਾ ਸਾਈਕਲ ਚਲਾ ਰਹੇ ਆਂ ਤੇ ਦਸਤਾਰ ਬਣ ਕੇ ਚਲਾ ਰਹੇ ਦਸਤਾਰ ਕਿਤੇ ਸਾਡੇ ਅੜਦੀ ਨਹੀਂ ਗਈ ਔਰ ਉਹਦੇ ਚ ਡੂੰਗਾ ਮੈਸੇਜ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਇਹ ਦਸਤਾਰ ਦੇ ਵਿੱਚ ਛਾਤਾਂ ਕਿਹਦੀਆਂ ਹੋਈਆਂ ਅੱਜ ਸਰਹੰਦੀਆਂ ਨੀਵਾ ਸਵਾਲ ਕਰਦੀਆਂ ਨੇ ਸਹਿਬਜ਼ਾਦੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਉਹਦੇ ਬੱਚੇ ਦਾ ਪੌਣੇ 4 ਸਾਲ ਦੇ ਦਾ ਜਗਰ ਕੱਢ ਕੇ ਪਿਓ ਦੇ ਮੂੰਹ ਚ ਪਾਇਆ ਹੋਵੇ ਅੱਜ ਆਰੇ ਚਲਦੇ ਹੋਏ ਅੱਜ ਖੋਪਰੀਆਂ ਉਤਰਦੀਆਂ ਹੋਈਆਂ ਅੱਜ ਉਹ ਬੀਬੀਆਂ ਉਹ ਵੀ ਦੇਖਦੀਆਂ ਹੋਣਗੀਆਂ ਉਹਨਾਂ ਨੂੰ ਵੀ ਲੱਗਦਾ ਹੋਵੇਗਾ ਕਿ ਇਹ ਸਿੱਖ ਕਿਹੜੇ ਦਸਤਾਰ ਦੇ ਵਿੱਚ ਮੈਂ ਸਮਝਦਾ ਕਿਉਂ ਦਸਤਾਰ ਨੂੰ ਛੱਡ ਕੇ ਜਾਂਦੇ ਪਏ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਚ ਪਵਾ ਲਵੇ ਪਵਾ ਲਏ ਔਰ ਜਦੋਂ ਰਾਤੀ ਅਰਦਾਸ ਕਰਦੀਆਂ ਸੀਗੀਆਂ ਰਹਿ ਰਹਿਸ ਤੋਂ ਬਾਅਦ ਤੇ ਆਗ ਦੀ ਵਾਸਤੇ ਦਿਨ ਦੇ ਚਾਰ ਪੈਰ ਸੁੱਖ ਦੇ ਬਤੀਤ ਹੋਏ ਰਾਤ ਦੇ ਚਾਰ ਪੈਰ ਸੁੱਖ ਦੇ ਬਤੀਤ ਹੋਣ ਤੇ ਜਿਹੜਾ ਫੌਜੀ ਅਹਿਲਕਾਰ ਪਹਿਰੇਦਾਰ ਖੜਾ ਸੀ ਉਹ ਜਾ ਕੇ ਬਾਦਸ਼ਾਹ ਨੂੰ ਕਹਿੰਦਾ ਤੂੰ ਇਹਨਾਂ ਨੂੰ ਕਿੱਥੋਂ ਹਰਾ ਲੇਗਾ ਇਹਦੇ ਬੱਚੇ ਸ਼ਹੀਦ ਕਰਾਉਣ ਤੋਂ ਬਾਅਦ ਵੀ ਸ਼ੁਕਰਾਨੇ ਦੀ ਅਰਦਾਸ ਕਰਦੀਆਂ ਪਈਆਂ ਕਿਉਂਕਿ ਜੰਗਾਂ ਹਥਿਆਰਾਂ ਨਾਲ ਨਹੀਂ ਜਿੱਤੀਆਂ ਜਾਂਦੀਆਂ ਹੌਸਲੇ ਔਰ ਜਜ਼ਬੇ ਨਾਲ ਜਿੱਤੀਆਂ ਜਾਂਦੀਆਂ ਜਜ਼ਬਾ ਨਹੀਂ ਮਰਿਆ ਕੌਮ ਦਾ ਔਰ ਇਹ ਸਾਰੇ ਮੈਸੇਜ ਇਹਦੇ ਚੋਂ ਨਿਕਲੇ ਔਰ ਮੈਂ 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 ਇੱਕ ਮਹੱਤਵਪੂਰਨ ਉੱਤਰ ਦੇਣਾ ਸਾਬਤ ਸੂਰਤ ਹੋਣਾ ਉਹਨਾਂ ਹੀ ਜ਼ਰੂਰੀ ਉਹਨਾਂ ਲੋਕਾਂ ਨੂੰ ਜਿਹੜੇ ਕਨਵਰਟ ਹੋ ਰਹੇ ਆ ਉਹਨਾਂ ਲੋਕਾਂ ਨੂੰ ਪੁੱਛਣਾ ਤੇ ਉਹਨਾਂ ਦੀ ਮਾਨ ਸਮਾਨ ਨੂੰ ਬਰਕਰਾਰ ਰੱਖਣਾ ਇਹ ਵੀ ਬਹੁਤ ਜ਼ਰੂਰੀ ਹੈ ਉਹਨਾਂ ਨਾਲ ਕਾਉਂਸਲਿੰਗ ਕਰਨੀ ਬਹੁਤ ਜ਼ਰੂਰੀ ਹੈ ਉਹਨਾਂ ਨਾਲ ਬੈਠ ਕੇ ਵਾਰਤਾਲਾਪ ਕਰਨੀ ਜ਼ਰੂਰੀ ਹੈ ਉਹ ਕਿਉਂਕਿ ਇਹ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਤੇ ਮੇਰੇ ਕਹਿ ਤਾਨੂੰ ਲੋਕਾਂ ਤੱਕ ਜਾਣਾ ਚਾਹੀਦਾ ਪੁੱਛਣਾ ਚਾਹੀਦਾ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਕੀ ਕਾਰਨ ਹੋ ਗਿਆ ਕਿ ਇਹ ਡਾਗ ਉਹ ਡੀਅਡਾਇਓਲੋਜੀ ਛੱਡ ਕੇ ਤੁਸੀਂ ਕਿਸੇ ਛੋਟੀ ਜੀ ਗੱਲ ਪਿੱਛੇ ਤਾਂ ਨਹੀਂ ਕਿਤੇ ਅੱਧਰ ਚੱਲ ਗਏ ਇਹ ਵੀ ਕਈ ਵਾਰੀ ਹੁੰਦਾ ਹੈ ਕਾਉਂਸਲਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਸੋ ਕਹ ਤਾ ਹੈ ਯਾਰ ਜਿਹਨੇ ਵੀ ਕਨਵਰਜਨ ਜੋ ਸਾਫ ਸੂਰਤ ਤੱਕ ਇਹਨਾਂ ਕੋਲ ਤੇ ਜਾ ਕੇ ਆਪਣਾ ਉਲੀਆ ਨੇ ਮੁਕਾਰ ਦੇ ਇਨੀ ਗਾ ਕੋਰਨ ਕੋਰਨ ਕੇਸ ਕਤਲ ਕਰਾ ਦਿੱਤੇ ਜੱਜ ਉਸਤਾਦ ਬੰਦੇ ਨੇ ਮਤ ਕਰ ਦਿੱਤੀ ਭਾਵੇਂ ਕਨਵੈਕਸ਼ਨ ਵੀ ਹੁੰਦੇ ਨੇ ਪਰ ਸਿੱਖੀ ਸਰੂਪ ਨਹੀਂ ਛੱਡਦੇ ਹੋ ਕਿ ਅੰਦਰ ਅੰਦਰ ਵੀ ਤੇ ਸਿੱਖੀ ਹੋਣੀ ਬਹੁਤ ਜ਼ਰੂਰੀ ਹੈ ਨਾ ਮੈਂ ਮੈਂ ਸਮਝਦਾ ਜਿਹੜੀ ਜੱਸੀ ਜੀ ਨੇ ਗੱਲ ਕਹੀ ਹੈ ਨਾ ਦੇਖੋ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਜ਼ਿਆਦਾ ਟਰੈਵਲ ਕੀਤਾ ਅਗਰ ਅਸੀਂ ਪ੍ਰੋਫਿਟ ਦੀ ਗੱਲ ਕਰੀਏ ਅਸੀਂ ਮਾਪਰ ਸ਼ਾਦੀ ਗੁਰੂਆਂ ਦੀ ਗੱਲ ਕਰੀਏ ਦੂਜੇ ਨੰਬਰ ਤੇ ਅਗਰ ਗੁਰੂ ਨਾਨਕ ਸਾਹਿਬ ਤੋਂ ਬਾਤ ਕੀਤਾ ਤੇ ਉਹ ਗੁਰੂ ਤੇਗ ਬਹਾਦਰ ਪਾਸ਼ਾ ਨੇ ਕੀਤਾ ਮੈਂ ਸਮਝਦਾ ਕਿ ਜਦੋਂ ਅਸੀਂ ਇਹ ਯਾਤਰਾ ਲੈ ਕੇ ਸ਼ਹਿਰਾਂ ਦੇ ਵਿੱਚੋਂ ਦਿੱਲੀ ਸ਼ਹਿਰ ਤੋਂ ਲੈ ਕੇ ਪਾਣੀਪਤ ਅੰਬਾੜਾ ਪੰਜਾਬ ਦੇ ਸ਼ਹਿਰਾਂ ਤੋਂ ਨਿਕਲਾਂਗੇ ਫਿਰ ਬਾਗਪਾ ਅਸੀਂ ਜਦੋਂ ਪਿੰਡਾਂ ਤੋਂ ਨਿਕਲਾਂਗੇ ਜਿਹੜੇ ਤੁਹਾਡੇ ਸਵਾਲ ਨੇ ਉਹਦਾ ਸੁਨੇਹਾ ਲੋਕਾਂ ਤੱਕ ਜਾਂਦਾ ਜਾਏਗਾ ਫਿਰ ਮੈਂ ਤੁਹਾਨੂੰ ਜਿੱਥੇ ਤੱਕ ਦੱਸ ਰਿਹਾ ਵਾਂ ਕਿ ਮੰਨੂ ਖੁਦ ਕਸ਼ਮੀਰੀ ਪੰਡਤ ਅਪਰੋਚ ਕਰ ਰਹੇ ਨੇ ਮੰਨੂ ਖੁਦ ਪਿੰਡਾਂ ਵਾਲੇ ਲੋਕੀ ਅਪਰੋਚ ਕਰ ਰਹੇ ਨੇ ਮੰਨੂ ਕਈ ਯੂਥ ਅਪਰੋਚ ਕਰ ਰਹੇ ਨੇ ਕਿ ਭਾਜੀ ਅਸੀਂ ਕਿੱਥੇ ਮਿਲ ਸਕਦੇ ਆ ਸਾਨੂੰ ਲੋਕੀ ਰਾਹ ਚੁਪ ਕਹਿ ਰਹੇ ਨੇ ਫਲਾਨੀ ਜਗ੍ਹਾ ਲੰਗਰ ਦੀ ਡਿਊਟੀ ਸਾਨੂੰ ਦੇ ਦਿਓ ਫਲਾਨੀ ਜਗ੍ਹਾ ਚਾਹ ਦੀ ਸਾਨੂੰ ਦੇ ਦਿਓ ਰਾਤਰੀ ਮਿਰਸ਼ਾਨ ਦੀ ਡਿਊਟੀ ਸਾਨੂੰ ਦੇ ਦਿਓ ਸੋ ਸਨੇਹ ਜਿਹੜਾ ਜੋ ਅਸੀਂ ਦੇਣਾ ਚਾਹੁੰਦੇ ਆ ਉਹ ਜਾਣਾ ਸ਼ੁਰੂ ਹੋ ਗਿਆ ਲੋਕਾਂ ਦੇ ਵਿੱਚ ਇਹਦੀ ਜ਼ਰੂਰ ਮੈਂ ਸਮਝਦਾ ਸੀ ਕਾਮਯਾਬ ਹੋਵਾਂਗੇ ਸ੍ਰੀ ਅੰਮ੍ਰਿਤਸਰ ਵੱਡੇ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਰੱਖਿਆ ਗਿਆ ਇਹਦਾ ਰੂਟ ਅੰਮ੍ਰਿਤਸਰ ਤੋਂ ਦਿੱਲੀ ਦਿੱਲੀ ਤੋਂ ਅਨੰਦਪੁਰ ਸਾਹਿਬ ਵੀ ਹੋ ਸਕਦਾ ਸੀ ਜਿਹੜਾ ਇੱਕ ਸਹੀ ਰੂਟ ਜਿਹੜਾ ਉਹਦਾ ਸੀ ਜਨਨਸਥਾਨ ਤੋਂ ਚਿੱਤੀਸਾਧ ਤੋਂ ਚਿੱਤੀਸਾਧ ਤੋਂ ਚੀਸ ਸੰਸਕਾਰ ਜਿਹੜਾ ਸਾਹ ਸਥਾਨ ਉੱਥੋਂ ਤੱਕ ਦਾ ਜਿਹੜਾ ਰੂਟ ਦੱਬੀ ਇਹ ਰੂਟ ਵਧੀਆ ਨਹੀਂ ਸੀ ਉਹਨਾ 50 ਰੂਟ ਬੈਗ ਵੱਜਿਆ ਜੀ ਇਸ ਤਰ੍ਹਾਂ ਜੀ ਇਸ ਤਰ੍ਹਾਂ ਪਹਿਲੀ ਤੇ ਗੱਲ ਸਾਈਕਲ ਤੇ ਇੰਨਾ ਲੰਬਾ ਸਫਰ ਕਰਨਾ ਹੁੰਦਾ ਹੈ ਲੇਕਿਨ ਮੈਂ ਜਿੱਦਾਂ ਕਿਹਾ 1999 'ਚ ਮੈਂ ਦਿੱਲੀ ਤੋਂ ਅਨੰਦਪੁਰ ਸਾਹਿਬ ਪੈਦਲ ਜਾ ਚੁੱਕ ਮੈਂ ਜਦੋਂ ਉਹ ਲੋਡ ਸੀਗੀ ਉਸ ਨੂੰ ਕਰ ਚੁੱਕਾ ਵਾਂ ਹੁਣ ਮੈਂ ਚਾਹੁੰਦਾ ਸੀਗਾ ਕਿ ਸਿੱਧੀ ਸਥਾਨ ਤੋਂ ਅਸੀਂ ਸ਼ੁਕਰਾਨਾ ਕਰਨ ਜਾਈਏ ਅਸੀਂ ਧੰਨਵਾਦ ਕਰਨ ਜਾਈਏ ਉਸ ਸਥਾਨ ਤੇ ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ ਸੀਗਾ ਸੋ ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਲੇਕਿਨ ਇਹਦੇ ਵਿੱਚ ਮੈਸੇਜ ਸਾਰੇ ਚਲੇ ਜਾਣਗੇ ਜੋ ਲੁਕਵੇਂ ਹੋਣ ਜਾਂ ਸਾਹਮਣੇ ਹੋਣ ਉਹ ਸਾਰੇ ਸੁਨੇਹਾ ਜਾਣਗੇ ਇੱਕ ਮਿੰਟ ਜਰਾ ਕੋਈ ਸਵਾਲ ਲੈ ਲਈਏ ਇੱਕ ਤਾਂ ਕਿੰਨੀ ਐਂਟਰੀ ਆ ਚੁੱਕੀ ਹੈ ਜੀ ਸਾਡੇ ਕੋਲ ਤਕਰੀਬਨ ਹਲੇ ਤੱਕ 70 70 ਐਂਟਰੀਆਂ ਨੇ ਜਿਕੋ ਕਿ 500 ਕਿਲੋਮੀਟਰ ਸਾਈਕਲ ਚਲਾਣਾ ਬੜਾ ਔਖਾ ਹੈ ਲੇਕਿਨ ਹਲੇ ਪਹਨੇ 10 ਦਿਨ ਔਰ ਉਸ ਤੋਂ ਇਲਾਵਾ ਜਿਹੜੇ ਸਾਡੇ ਨਾਲ ਜਿੱਦਾਂ ਅਸੀਂ ਹੁਣ ਪਾਣੀ ਪਤਾਵਾਂਗੇ ਪਾਣੀ ਪਤ ਕਿਦਾਂ ਜੁੜਨਗੇ ਅਸੀਂ ਜਦੋਂ ਲੁਧਿਆਣੇ ਆਵਾਂਗੇ ਆ ਬਾੜੇ ਆਵਾਂਗੇ ਉਤੋਂ 2 200 4 400 ਸਾਈਕਲਿਸ ਸਾਡੇ ਨਾਲ ਜੁੜੇਗਾ 50 ਸਾਈਕਲ ਸਾਡੇ ਨਾਲ ਜੁੜਨਗੇ ਇਹ ਕਾਫਲਾ ਵੱਧਾ ਚਲਾ ਜਾਏਗਾ ਇਹਦੇ ਵਿੱਚ ਹੀ ਅਸੀਂ ਪਹਿਲੀ ਰਾਤ ਪਾਣੀ ਪਤਾ ਦੂਜੀ ਰਾਤ ਅਸੀਂ ਅੰਬਾਲਾ ਆ ਤੀਜੀ ਰਾਤ ਅਸੀਂ ਲੁਧਿਆਣਾ ਆ ਚੌਥੀ ਰਾਤ ਅਸੀਂ ਜਲੰਧਰ ਆ ਪੰਜਵੀਂ ਰਾਤ ਅਸੀਂ 골ਡਨ ਗੇਟ ਤੇ ਆ ਕੇ ਸਮਾਪਤ ਕਰਾਂਗੇ ਔਰ ਅਗਲੇ ਦਿਨ 20 ਤਰੀਕ ਸਵੇਰੇ 15 ਨੂੰ ਅਸੀਂ ਦਿੱਲੀਓ ਚੱਲਾਂਗੇ 20 ਤਰੀਕ ਸਵੇਰੇ ਅਸੀਂ 골ਡਨ ਗੇਟ ਤੋਂ ਉੱਥੇ ਬਹੁਤ ਵੱਡੀ ਸੰਗਤ 올 ਓਵਰ ਵਰਲਡ ਆ ਰਹੀ ਹੈ ਜੋ ਮੇਰੇ ਕੋਲ ਮੈਸੇਜ ਦੇ ਔਰ ਉਹ ਸਾਡੇ ਨਾਲ ਫਿਰ ਗੁਰੂ ਕੇ ਮਹਿਲ ਤੱਕ ਜ਼ਰੂਰ ਚੱਲੇਗੀ ਔਰ ਦੂਜੀ ਗੱਲ ਦੂਜੀ ਗੱਲ ਤੁਸੀਂ ਇਹ ਦੇਖੋ ਕਿ ਬਹੁਤਿਆਂ ਨੂੰ ਨਹੀਂ ਪਤਾ ਸੀ ਕਿ ਗੁਰੂ ਦਾ ਮਹਿਲ ਗੁਰਦੁਆਰਾ ਐਗਜ਼ਿਸਟ ਕਰਦਾ ਹੈ ਬਹੁਤਿਆਂ ਨੂੰ ਨਹੀਂ ਪਤਾ ਸੀਗਾ ਕਿ ਗੁਰੂ ਤੇਗ ਬਹਾਦਰ ਪਾਸ਼ਾ ਦਾ ਜਨਮ ਕਿੱਥੇ ਹੋਇਆ ਆਪਾਂ ਨੂੰ ਸੀਸਗੰਜ ਪਤਾ ਹੈ ਕਿ ਇੱਕ ਐਸੀ ਸ਼ਖਸੀਅਤ ਸਰ ਗੁਰੂ ਸਾਹਿਬ ਜਿਨ੍ਹਾਂ ਦਾ ਸੰਸਕਾਰ ਦੋ ਜਗ੍ਹਾ ਹੋਇਆ ਜਿਨ੍ਹਾਂ ਦਾ ਇੱਕ ਸੰਸਕਾਰ ਗੁਰਦੁਆਰਾ ਰਕਾਬਗੰਜ ਸਾਹਿਬ ਹੋਇਆ ਧਰਦਾ ਔਰ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋਇਆ ਮੈਂ ਸਮਝਦਾ ਇਹ ਸਾਰੀਆਂ ਚੀਜ਼ਾਂ ਦਾ ਅਸੀਂ ਪ੍ਰਚਾਰ ਪ੍ਰਸਾਰ ਕਰਦੇ ਹੋਇਆ ਆ